ਜਾਰਡਨ ਅੰਮਾਨ ਵਿਖੇ ਹੋਈਆਂ ਏਸ਼ੀਅਨ ਗੇਮਾਂ ਦੇ ਵਿੱਚ ਮੁੱਕੇਬਾਜ਼ੀ ਰਾਹੀਂ ਅੰਡਰ 17 60 ਕਿਲੋ ਵਰਗ ਮੁਕਾਬਲੇ ਦੇ ਵਿੱਚ ਭਾਰਤ ਵੱਲੋਂ ਖੇਡ ਕੇ ਸਿਲਵਰ ਮੈਡਲ ਜਿੱਤਣ ਵਾਲੀ ਪਿੰਡ ਚੱਕਰ ਜਗਰਾਉਂ ਦੀ ਸਿਮਰਨਜੀਤ ਕੌਰ ਨੇ ਆਪਣਾ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਆਪਣੀ ਸ਼ਾਨਦਾਰ ਜਿੱਤ ਤੋਂ ਬਾਅਦ ਸਿਮਰਨਜੀਤ ਕੌਰ ਦੀ ਪਿੰਡ ਵਾਪਸੀ ਵੇਲੇ ਪਿੰਡ ਵਾਸੀਆਂ ਦੇ ਵੱਲੋਂ ਖੇਡ ਸੰਚਾਲਕ ਬਲਵੰਤ ਸਿੰਘ ਸੰਧੂ ਦੀ ਅਗਵਾਈ ਹੇਠ ਪਿੰਡ ਦੀ ਹੋਣਹਾਰ ਖਿਡਾਰਨ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਸਿਮਰਨਜੀਤ ਕੌਰ ਦਾ ਖੁੱਲ੍ਹੀ ਜੀਪ ਰਾਹੀਂ ਪਿੰਡ ਵਿੱਚ ਗੇੜਾ ਵੀ ਲਗਵਾਇਆ, ਜਿੱਥੇ ਪਿੰਡ ਵਾਸੀਆਂ ਨੇ ਆਪਣੇ ਪਿੰਡ ਦੀ ਹੋਣਹਾਰ ਧੀ ਦਾ ਸਵਾਗਤ ਕਰਦਿਆਂ ਸਿਮਰਨਜੀਤ ਨੂੰ ਜਿੱਤ ਦੀ ਵਧਾਈ ਭੇਂਟ ਕੀਤੀ। ਇਸ ਮੌਕੇ 5 ਜੈ ਬਾਕਸਿੰਗ ਅਕੈਡਮੀ ਦੇ ਸੰਚਾਲਕ ਬਲਵੰਤ ਸਿੰਘ ਸੰਧੂ ਨੇ ਸਿਮਰਨਜੀਤ ਕੌਰ ਦੀ ਮਾਣਮੱਤੀ ਪ੍ਰਾਪਤੀ ਤੇ ਨਾਜ਼ ਕਰਦੇ ਵਧਾਈ ਭੇਂਟ ਕੀਤੀ ਤੇ ਕਿਹਾ ਕਿ ਸਿਮਰਨਜੀਤ ਕੌਰ ਦੀ ਜਿੱਤ ਨੇ ਪਿੰਡ ਚੱਕਰ ਜਗਰਾਉਂ, ਇਲਾਕੇ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਅਤੇ ਉਸਨੇ ਆਪਣੀ ਜਿੱਤ ਦਾ ਸਿਹਰਾ ਕੋਚ ਤੇ ਆਪਣੇ ਮਾਪਿਆਂ ਦੇ ਸਿਰ ਬੰਨ੍ਹਦਿਆਂ ਕਿਹਾ ਕਿ ਉਸ ਦਾ ਸੁਪਨਾ ਖੇਡ ਜ਼ਰੀਏ ਓਲੰਪਿਕ ਤੱਕ ਜਿੱਤਣਾ ਹੈ, ਜਿਸ ਨੂੰ ਉਹ ਸੱਚ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰੇਗੀ।
ਪਿਛਲੇ ਦਿਨਾਂ ਦੇ ਵਿੱਚ ਜਿਹੜੀ ਅੰਡਰ 17 ਜੂਨੀਅਰ ਏਸ਼ੀਅਨ ਚੈਂਪੀਅਨਸ਼ਿਪ ਜਾਰਡਨ ਅੰਮਾਨ ਦੇ ਵਿੱਚ ਹੋਈ ਸੀ, ਉਹਦੇ ਵਿੱਚ ਮੈਂ 60 ਕਿਲੋ ਭਾਰ ਵਰਗ ਦੇ ਵਿੱਚ ਭਾਗ ਲਿਆ। ਉਸ ਜਗ੍ਹਾ ਤੋਂ ਮੈਂ ਸਿਲਵਰ ਮੈਡਲ ਪ੍ਰਾਪਤ ਕੀਤਾ। ਹੁਣ ਮੇਰਾ ਅੱਗੇ ਸੁਪਨਾ ਹੈ ਕਿ ਜਿਵੇਂ ਸਿਮਰਨ ਦੀਦੀ ਓਲੰਪਿਕਸ ਤੱਕ ਗਏ, ਮੈਂ ਵੀ ਉਹਨਾਂ ਦੇ ਪਿੱਛੇ ਪਿੱਛੇ ਜਾਵਾਂ, ਓਲੰਪਿਕਸ ਤੋਂ ਮੈਡਲ ਲੈ ਕੇ ਆਵਾਂ, ਅਰਜੁਨ ਅਵਾਰਡ ਵਰਗੇ ਜਿਹੜੇ ਵੱਡੇ ਪ੍ਰਾਪਤੀਆਂ ਉੱਥੇ ਤੱਕ ਪਹੁੰਚਾਂ ਤੇ ਆਪਣੇ ਪਿੰਡ ਦਾ ਤੇ ਪੰਜਾਬ ਦਾ ਹੋਰ ਨਾਮ ਰੋਸ਼ਨ ਕਰਾਂ।
ਅੱਜ ਤੁਹਾਡਾ ਪਿੰਡ ਨੇ ਮਾਣ ਸਨਮਾਨ ਕੀਤਾ, ਕਿਵੇਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ?
ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਮੇਰਾ ਹੌਸਲਾ ਵਧਾਉਣ ਦੇ ਲਈ ਮੇਰੇ ਨਾਲ ਰਹੇ। ਮੇਰੇ ਮਾਪਿਆਂ ਨੂੰ ਵੀ ਮੇਰੇ ਤੇ ਬਹੁਤ ਮਾਣ ਹੈ, ਪਿੰਡ ਨੂੰ ਸਭ ਨੂੰ ਬਹੁਤ ਮਾਣ ਹੈ ਤੇ ਮੈਨੂੰ ਬਹੁਤ ਵਧੀਆ ਫੀਲ ਹੋਇਆ ਕਿ ਉਹ ਮੇਰਾ ਇੰਨਾ ਸਾਥ ਦੇਣ ਦੇ ਲਈ ਮੇਰੇ ਨਾਲ ਰਹੇ।
ਇਹ ਜਿਹੜਾ ਮੈਡਲ ਆ, ਕਿਹਦੀ ਝੋਲੀ ਪਾਉਂਦੇ ਆ, ਕਿਹਨਾਂ ਨੇ ਤੁਹਾਨੂੰ ਖਾਸ ਸਹਿਯੋਗ ਦਿੱਤਾ?
ਬਲਵੰਤ ਸਰ, ਜਿਨ੍ਹਾਂ ਨੇ ਮੈਨੂੰ ਸ਼ੁਰੂ ਤੋਂ ਮੇਰਾ ਹੌਸਲਾ ਵਧਾਉਣ ਦੇ ਲਈ ਮੇਰਾ ਸਾਥ ਦਿੱਤਾ, ਮੈਨੂੰ ਸ਼ੁਰੂ ਤੋਂ ਮੋਟੀਵੇਟ ਕਰਦੇ ਰਹੇ ਕਿੱਦਾਂ ਖੇਡਣਾ, ਕਿੱਦਾਂ ਨਹੀਂ। ਮੇਰਾ ਹੁਣ ਤੱਕ ਸਰ ਨੇ ਬਹੁਤ ਸਾਥ ਦਿੱਤਾ ਮੇਰੀ ਜ਼ਿੰਦਗੀ ਦੇ ਵਿੱਚ, ਸਰ ਦਾ ਬਹੁਤ ਵੱਡਾ ਰੋਲ ਹੈ।
ਅੱਗੇ ਤੁਹਾਡੇ ਕੀ ਨਿਸ਼ਾਨੇ ਨੇ?
ਮੈਂ ਓਲੰਪਿਕਸ ਦੇ ਵਿੱਚੋਂ ਮੈਡਲ ਲੈ ਕੇ ਆਉਣਾ ਚਾਹੁੰਦੀ ਹਾਂ ਤੇ ਅਜਮੇਰ ਅੰਕਲ ਦੇ ਜਿਹੜਾ ਸੁਪਨਾ ਹੈ ਉਸ ਨੂੰ ਪੂਰਾ ਕਰਨਾ ਚਾਹੁੰਦੀ ਹਾਂ।
ਹਾਂਜੀ, ਅਸੀਂ ਸਮੂਹ ਨਗਰ ਨਿਵਾਸੀ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਿਮਰਨਜੀਤ ਕੌਰ ਧੰਜਲ ਨੇ ਜਿਹੜੀ ਜਾਰਡਨ ਦੇ ਵਿੱਚ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਹੋਈ ਸੀਗੀ, ਉਹਦੇ ਵਿੱਚ 60 ਕਿਲੋ ਭਾਰ ਵਰਗ ਦੇ ਵਿੱਚ ਸਿਲਵਰ ਮੈਡਲ ਜਿੱਤਿਆ। ਇਹ ਚੱਕਰ ਨਗਰ ਦੀ ਹੀ ਨਹੀਂ, ਮੈਂ ਸਮਝਦਾ ਪੂਰੇ ਪੰਜਾਬ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ, ਕਿਉਂਕਿ ਪੰਜਾਬ ਵੱਲੋਂ ਇਹੀ ਇੱਕ ਲੜਕੀ ਸਿਲੈਕਟ ਹੋਈ ਸੀਗੀ ਇਸ ਟੂਰਨਾਮੈਂਟ ਲਈ।
ਤੁਹਾਨੂੰ ਕਿਵੇਂ ਦਾ ਮਾਣ ਮਹਿਸੂਸ ਹੁੰਦਾ ਜੀ ਤੁਹਾਡੀ ਅਕੈਡਮੀ ਤੋਂ?
ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਚੱਕਰ ਨਗਰ ਦਾ ਬਹੁਤ ਇਹਨਾਂ ਨੇ ਨਾਮ ਕੱਢਿਆ ਹੈਗਾ ਤੇ ਇਸ ਤੋਂ ਬਿਨਾਂ ਅਸੀਂ ਸੋਚਦੇ ਹਾਂ ਕਿ ਇਹਦੇ ਨਾਲ ਹੋਰ ਬੱਚਿਆਂ ਨੂੰ ਮੋਟੀਵੇਸ਼ਨ ਮਿਲੇਗੀ ਤੇ ਹੋਰ ਵੀ ਅੱਗੇ ਪ੍ਰਾਪਤੀਆਂ ਕਰਨਗੇ ਬੱਚੇ।
ਕੀ ਨਿਸ਼ਾਨੇ ਨੇ ਇਸ ਬੱਚੇ ਨੂੰ ਅੱਗੇ ਲੈ ਕੇ ਜਾਣ ਦੇ?
ਸਾਡੇ ਨਿਸ਼ਾਨੇ ਹੈਗੇ ਨੇ, ਜਿਵੇਂ ਸਭ ਤੋਂ ਵੱਡਾ ਨਿਸ਼ਾਨਾ ਤਾਂ ਇਹੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਓਲੰਪਿਕ ਲੈਵਲ ਦੇ ਉੱਤੇ ਪ੍ਰਾਪਤੀਆਂ ਕਰਨ, ਓਲੰਪਿਕ ਲੈਵਲ ਦੇ ਵਿੱਚ ਮੈਡਲ ਜਿੱਤਣ ਤੇ ਅਰਜਨ ਅਵਾਰਡ ਵਰਗੇ ਜਿਹੜੇ ਜਿਹੜੇ ਇਨਾਮ ਨੇ ਉਹ ਜਿੱਤਣ।